ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਜਿਵੇਂ ਕਿ ਮੈਂ ਉੱਪਰ ਲਿਖਿਆ ਹੈ ਤੁਸੀਂ ਪੜ ਲਿਆ ਹੋਣਾ ਕਿ ਫਕਰੇ ਕੌਮ ਜਾਂ ਗਦਾਰੇ ਕੌਮ ਗਦਾਰੇ ਕੌਮ ਦੇ ਇਨਸਾਨ ਜਿਹੜਾ ਗਦਾਰੇ ਕੌਮ ਜੀ ਨੂੰ ਮੈਂ ਕਹਿੰਦਾ ਕਿ ਉਹ ਕੌਮ ਦਾ ਗਦਾਰ ਸੀ ਉਹਦੇ ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੂਗਾ ਜਿਹੜੀ ਲਗਾਤਾਰ ਤੁਸੀਂ ਕਈ ਦਿਨਾਂ ਤੋਂ ਲੈ ਕੇ মিডিਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਜਿਹੜੀ ਘਟਨਾ ਜਿਹੜੀ ਗਲਵਾਤ ਹੈ ਜਦੋਂ ਤੋਂ ਜਿਹੜੀ ਰਿਪੋਰਟ ਜਨਤਕ ਹੋਈ ਆ ਅਕਾਤਖਤ ਸਾਹਬ ਦੇ ਜਥੇਦਾਰ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਬਾਰੇ ਤਾ ਤੁਸੀਂ ਸਾਰਿਆਂ ਨੇ ਤਕਰੀਬਨ ਉਹ ਕਹਾਣੀ ਸੁਣੀ ਆ ਕਿ ਕਿੰਨਾ ਜਲਮੋਨਾ ਤੇ ਹੋਇਆ ਕਿੰਨਾ ਤਸ਼ੱਦਦ ਹੋਇਆ ਕਿੰਨੇ ਤਸੀਹੇ ਦੇ ਦੇ ਕੇ ਜਿਹਦਰ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕੀਤਾ ਗਿਆ ਆਪਾਂ ਉਸ ਗਦਾਰੇ ਕੌਮ انسان ਬਾਰੇ ਗੱਲਬਾਤ ਕਰਨ ਤੋਂ ਪਹਿਲਾਂ ਉਹਦੀ ਇਸ ਸਾਰੇ ਘਟਨਾ ਕਰਨ ਦੇ ਵਿੱਚ ਕੀ ਭੂਮਿਕਾ ਰਹੀ ਹੈ ਕੀ ਯੋਗਦਾਨ ਰਿਹਾ ਇਹ ਗੱਲਬਾਤ ਕਰਨ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਆਪਾਂ ਮੋٹے ਜਿਹੇ ਰੂਪ ਦੇ ਵਿੱਚ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਨਾਲ ਜਿਹੜੀ ਉਸ ਸਮੇਂ ਬੀਤੀ ਆ ਵੈਸੇ ਤੁਸੀਂ ਉਹਦੇ ਪਰਿਵਾਰ ਤੋਂ ਵੀ ਸੁਣ ਲਿਆ ਉਸ ਸਮੇਂ ਦੇ ਮੌਕੇ ਦੇ ਗਵਾਹਾਂ ਤੋਂ ਵੀ ਸੁਣ ਲਿਆ ਪਰ ਮੈਂ ਚਾਹੁੰਦਾ ਕਿ ਇੱਕ ਵਾਰੀ ਆਪਾਂ ਵੀ ਉਹ ਗੱਲਬਾਤ ਸਾਂਝੀ ਕਰ ਲਈਏ ਕਿ ਜੋ ਉਸ ਸਮੇਂ ਜਹੇਦਾਰ ਭਾਈ ਗੁਰਦੇਵ ਸਿੰਘ ਕੌਕੇ ਨਾਲ ਹੋਈ ਜਹੇਦਾਰ ਭਾਈ ਗੁਰਦੇਵ ਸਿੰਘ ਕੌਕੇ ਨੂੰ 25 ਦਸੰਬਰ 1992 ਨੂੰ ਜਦੋਂ ਉਹ ਆਪਣੇ ਪਿੰਡ ਕੌਕੇ ਕਲਾਂ ਦੇ ਗੁਰੂ ਘਰ ਦੇ ਵਿੱਚ ਕਥਾ ਕਰ ਰਹੇ ਸੀ ਉਸ ਸਮੇਂ ਸਾਰੇ ਨਗਰ ਦੇ ਸਾਹਮਣੇ ਉਹਨੂੰ ਗਰਮੀਤ ਸਿੰਘ ਜਿਹੜਾ ਇਨਸਪੈਕਟਰ ਸੀ ਉਸ ਸਮੇਂ ਦਾ ਗੇਸ ਫੁਰਦਾ ਕਰਕੇ ਲੈ ਕੇ ਆਉਂਦਾ ਆਪਣੇ ਨਾਲ ਸਾਰੇ ਪਿੰਡ ਨੇ ਉਹ ਦੇਖਿਆ ਉਸ ਤੋਂ ਬਾਅਦ ਜਿਹੜਾ ਠੂਰ ਵਾਲਾ ਪੁਲਿਸ ਮੁਲਾਜ਼ਮ ਸੀਗਾ ਭਾਈ ਦਰਸ਼ਨ ਸਿੰਘ ਸ਼ੈਦ ਦਾ ਨਾਮ ਹੈ ਠੂਰ ਵਾਲੇ ਦਾ ਉਹਨਾਂ ਨੇ ਸਾਰੀ ਕਹਾਣੀ ਬਿਆਨ ਕੀਤੀ ਕਿਉਂਕਿ ਉਹ ਮੌਕੇ ਦੇ ਉੱਤੇ ਚਸ਼ਮਦੀਦ ਗਵਾਹ ਸੀ ਉਹ ਸਾਰੀ ਘਟਨਾ ਦੀ ਕਿ ਕਿਵੇਂ ਭਾਈ ਗਦੇ ਉਸ ਸਿੰਘ ਕੌਕੇ ਨੂੰ ਉਸ ਸਮੇ ਦਾ ਬੁੱਚੜ ਸਵਰਨ ਘੋਟਨਾ ਇਹਦੇ ਬਾਰੇ ਬਹੁਤ ਬਾਰੀ ਆਪਾਂ ਸੁਣਿਆ ਕਿ ਕਿੰਨਾ ਜ਼ੁਲਮ ਢਾਹਿਆ ਉਸ ਸਮੇ ਉਹਨਾਂ ਬੁੱਚੜਾਂ ਨੇ ਚਾਹੇ ਕੇਪੀਐਸ ਗੱਲ ਹੋਵੇ ਚਾਹੇ ਉਸਮੇ ਸੈਣੀ ਹੋਵੇ ਚਾਹੇ ਉਹ ਘੋਟਨੇ ਵਰਗੇ ਹੋਣ ਜਾਂ ਹੋਰ ਵੀ ਨੇਕਾਂ ਜਿਹੜੇ ਪੰਜਾਬ ਦੇ ਵਿੱਚੋਂ ਬੁੱਚੜ ਸੀ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ 15 15 20 20 ਸਾਲ ਦੇ ਜਿਹੜੇ ਨੌਜਵਾਨ ਸੀ ਸਾਡੇ ਝੂਠੇ ਮੁਕਾਬਲਿਆਂ ਦੇ ਵਿੱਚ ਮਾਰ-ਮਾਰ ਕੇ ਕਿਵੇਂ ਡਰੇਨਾਂ ਦੇ ਵਿੱਚ ਕਿਵੇਂ ਨਹਿਰਾਂ ਦੇ ਵਿੱਚ ਡੋੜੇ ਸੀ ਇਹ ਕੋਈ ਲੁਕੀ ਸ਼ਿਪੀ ਗੱਲ ਨਹੀਂ ਹੈ ਸੋ ਗੱਲ ਕਰਦੇ ਆਪਾਂ ਜਿਹਹਦਾਰ ਭਾਈ ਗੁਰਦੇਵ ਸਿੰਘ ਕੌਕੇ ਦੀ ਕਿ ਜਦੋਂ ਉਹਨਾਂ ਨੂੰ ਫੜ ਲਿਆ ਜਾਂਦਾ ਫੜਨ ਤੋਂ ਬਾਅਦ ਅੰਨਾਂ ਤੇ ਛਾਦਰ ਢਾਇਆ ਜਾਂਦਾ ਸੋਡੀ ਡੀਐਸਪੀ ਗਰਮੀਤ ਇੰਸਪੈਕਟਰ ਸ਼ਬਰਮੇ ਵਰਗੇ ਘੋਟਨਾ ਦੀ ਗਵਾਹੀ ਕਰ ਰਿਹਾ ਹੈ ਸੈਣੀ ਵਰਗੇ ਸਾਰੇ ਬੁੱਚੜੇ ਇਕੱਠੇ ਹੁੰਦੇ ਆ ਕਿਵੇਂ ਉਹਨੂੰ 180 ਡਿਗਰੀ ਦੇ ਉੱਤੇ ਲਿਜਾ ਕੇ ਉਹਦੇ ਚੱਡੇ ਪਾੜੇ ਜਾਂਦੇ ਆ ਕਿਵੇਂ ਉਸ ਤੋਂ ਬਾਅਦ ਉਹ ਕਹਾਣੀ ਜਿਹੜੀ ਅਠੂਰ ਵਾਲਾ ਸੁਣਾਉਂਦਾ ਪੁਲਿਸ ਮੁਲਾਜ਼ਮ ਕਿ ਉਹਦਾ ਸਾਰਾ ਸਰੀਰ ਜਿਹੜਾ ਉਹ ਉਹਨੂੰ ਨਿਰਵਸਤਰ ਕਰਕੇ ਖੁੱਲੇ ਮੈਦਾਨ ਦੇ ਵਿੱਚ ਠੰਡ ਦੇ ਮਹੀਨੇ ਸੜ ਦਿੱਤਾ ਜਾਂਦਾ ਜੱਡੇ-ਜੁਡੇ ਪਾਰ ਕੇ ਕੁੱਟਮਾਰ ਕਰਕੇ ਪੁੱਠਾ ਟੰਗ ਦਿੱਤਾ ਜਾਂਦਾ ਹੈ। ਤਾਂ ਉਸ ਵੇਲੇ ਉਹ ਇਹ ਵੀ ਦੱਸਦਾ ਵੀ ਜਿਹੜਾ ਗਰਮੀਤ ਇੰਸਪੈਕਟਰ ਹੁੰਦਾ ਉਹਨੂੰ ਤਰਸ ਵੀ ਆਉਂਦਾ ਹੈ ਤੇ ਉਹ ਰਾਤ ਨੂੰ ਨਾੜਾ ਮੋਟਾ ਹਿੱਟਰ ਲਾ ਦਿੰਦਾ ਤੇ ਨਾਲ ਉੱਤੇ ਕੋਈ ਲੀੜਾ ਕੰਬਲ ਦੇ ਦਿੰਦਾ। ਤਾਂ ਜਦੋਂ ਇਹ ਗੱਲ ਘੋਟਣਾ ਉੱਥੇ ਆਉਂਦਾ ਹੈ ਸੀਐਸ ਸਟਾਫ ਦੇ ਵਿੱਚ ਘੋਟਰੇ ਨੂੰ ਪਤਾ ਲੱਗ ਜਾਂਦਾ ਘੋਟਣਾ ਦੇਖਦਾ ਵੀ ਕਪੜਾ ਕਿਹਨੇ ਦਿੱਤਾ ਹਿੱਟਰ ਕਿਹਨੇ ਲਾਇਆ ਹੈ। ਤਹਰ ਬਹੁਤ ਗੰਦੀਆਂ ਗਾਲਾਂ ਬਹੁਤ ਬਖਦਾ ਹੋ ਗਰਮੀਤ ਨੂੰ ਵੀ ਇਨਸਪੈਕਟਰ ਨੂੰ ਵੀ ਤੇਰਾ ਇਹ ਜਮਾਈ ਲੱਗਦਾ ਤੂੰ ਇਹਨੂੰ ਐਂ ਸਾਂਭ ਰਿਹਾ ਸੋਸ ਤੋਂ ਬਾਅਦ ਕੱਪੜਾ ਲਾ ਕੇ ਪਰੇ ਮਾਰਦਾ ਹਿੰਟਰ ਪੱਟ ਕੇ ਪਰੇ ਮਾਰਦਾ ਤੇ ਗੁਪਤੰਗਾ ਦੇ ਭਾਈ ਸਾਹਿਬ ਦੇ ਠੁੱਡੇ ਮਾਰਨ ਲੱਗਦਾ ਤੇ ਭਾਈ ਸਾਹਿਬ ਦੇ ਗੁਪਤੰਗਾ ਦੇ ਵਿੱਚ ਖੂਨ ਚੱਲ ਪੈਂਦਾ ਤੇ ਹਰ ਬੁੱਚੜ ਉੱਚੀ ਹਾਸਾ ਹੱਸਦਾ ਤੇ ਕਹਿੰਦਾ ਸਪਾਈਆਂ ਨੂੰ ਆਪਣੇ ਨਾਲ ਦੇਆਂ ਨੂੰ ਮੁਲਾਜ਼ਮਾਂ ਨੂੰ ਹੋਰਾਂ ਨੂੰ ਕਿ ਆਹ ਦੇਖੋ ਆ ਕਾਮ ਦਾ ਜਾਹੇਦਾਰ ਇਹਦਾ ਪਿਸ਼ਾਬ ਨਿਕਲ ਗਿਆ। ਤੇ ਉਸ ਵੇਂ ਹੀ ਕੋਈ ਉੱਥੇ ਬਲਸਲਾ ਵੀ ਖੜਾ ਹੁੰਦਾ ਹੈ। ਕਈ ਚੰਗੇ ਵੀ ਹੁੰਦੇ ਆ ਜਿਨ੍ਹਾਂ ਦੇ ਅੰਦਰ ਲਾ ਇਨਸਾਨ ਜਾਂਦਾ ਹੁੰਦਾ ਹੈ। ਜਿਨ੍ਹਾਂ ਦੇ ਅੰਦਰ ਮਨੁੱਖਤਾ ਜਾਂਦੀ ਹੁੰਦੀ ਹੈ। ਉਹ ਦਰਦ ਵੀ ਕਰਦੇ ਆ ਹਾਇਆ ਦੇ ਆ ਵੀ ਕਰਦੇ ਆ ਅੰਦਰ ਅੰਦਰ ਦਰਦ ਵੀ ਹੁੰਦਾ ਹੈ। ਸੋ ਉਹ ਕਹਿੰਦਾ ਜੀ ਇਹ ਪਿਸ਼ਾਬ ਨਹੀਂ ਇਹ ਖੂਨ ਚੱਲਿਆ। ਤੇ ਉਹਨੂੰ ਵੀ ਉਹ ਕੋਟਨਾ ਗਾਲਾਂ ਕੱਢਦਾ। ਉਸ ਤੋਂ ਬਾਅਦ ਕਿਵੇਂ ਉਹਦੀ ਅੱਖ ਕੱਢੀ ਜਾਂਦੀ ਆ। ਜੇਦਰ ਕਮਕੀ ਦੀ ਆਕੜ ਦਿੱਤੀ ਜਾਂਦੀ ਹੈ ਫਿਰ ਕਿਵੇਂ ਉਹਦੇ ਗੋਲੀ ਮਾਰ ਕੇ ਉਹਨੂੰ ਅਧ ਮਰਿਆ ਕਰਕੇ ਉਹਦਾ ਟੋਟੇ ਟੋਟੇ ਕਰਕੇ ਸਰੀਰ ਵੱਢਿਆ ਜਾਂਦਾ ਤੇ ਵੱਢ ਕੇ ਉਸ ਤੋਂ ਬਾਅਦ ਉਹ ਦਰਿਆ ਦੇ ਵਿੱਚ ਲੋੜ ਦਿੱਤਾ ਜਾਂਦਾ ਇਹ ਸਾਰੀਆਂ ਗੱਲਾਂ ਉਸ ਸਮੇਂ ਦਾ ਜਿਹੜਾ ਮੌਕੇ ਦਾ ਗਵਾਹ ਉਹ ਬਿਆਨ ਕਰ ਰਿਹਾ ਹੈ ਇੰਨਾ ਤਸ਼ੱਦਦ ਹੋਇਆ ਮੈਂ ਕਹਿੰਦਾ ਅੱਜ ਵੀ ਆਪਾਂ 31 ਸਾਲ ਬਾਅਦ ਅੱਜ ਆਪਾਂ 31 ਸਾਲ ਬਾਅਦ ਇਹ ਗੱਲ ਸੁਣ ਰਹੇ ਆ ਤਾਂ 31 ਸਾਲ ਬਾਅਦ ਸੁਣ ਕੇ ਵੀ ਲੂੰ ਕੰਡੇ ਖੜੇ ਹੁੰਦੇ ਆ ਰੂਹ ਕੰਬ ਉੱਤਦੀ ਹੈ ਵੀ ਇੰਨਾ ਤਸ਼ੱਦਦ ਯਾਰ ਮੈਨੂੰ ਉਸ ਸਮੇਂ ਧਰਤੀ 파ਟ ਕੀ ਹੋਣੀ ਆ ਸਮਾਨ ਹਿੱਲ ਗਿਆ ਹੋਣਾ ਐਨੇ ਘੋਰਤ ਸਦਰ ਦੇ ਨਾਲ ਇੰਨਾ ਜ਼ੁਲਮ ਜਿਹੜਾ ਹੋਇਆ ਭਾਜੇ ਹਦਾਰ ਕੌਕੇ ਦੇ ਉੱਤੇ ਅੱਜ ਜਦੋਂ ਉਹ ਰਿਪੋਰਟ ਜਨਤਕ ਹੋਈ ਹੈ ਜਿਹੜੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਉਸ ਸਮੇਂ ਦਾ ਜਿਹੜਾ ਮਨੁੱਖੀ ਅਧਿਕਾਰ ਕਮਿਸ਼ਨ ਉਹਨੇ ਰਿਪੋਰਟ ਜਿਹੜੀ ਜਨਤਾ 'ਕੀਤੀ ਹੈ ਜਿਹੜੀ ਸਾਰੀ ਰਿਪੋਰਟ ਤਾਂ ਨਹੀਂ ਸਾਹਮਣੇ ਆਈ ਪਰ ਕੁਝ ਜਿਹੜੇ ਪੰਨੇ ਨੇ ਉਹਦੇ ਉਹ ਸਾਹਮਣੇ ਆਏ ਹੁਣ ਇਹ ਤਾਂ ਸੀ ਪਾਈ ਜਿਹੜਾ ਗੁਰਦੇਵ ਸਿੰਘ ਕੌਂਕੇ ਦੀ ਕਹਾਣੀ ਉਸ ਤੋਂ ਇਲਾਵਾ ਵੀ ਅੱਗੇ ਉਹਦੇ ਪਰਿਵਾਰ ਨਾਲ ਕੀ ਬੀਤਿਆ ਉਹ ਵੀ ਅੱਜ ਉਹਦਾ ਜਿਹੜਾ ਪੁੱਤਰ ਹੈ ਪਾਈ ਗੁਰਦੇਵ ਸਿੰਘ ਕੌਂਕੇ ਦਾ ਹਰੀ ਸਿੰਘ ਉਹ ਦੱਸ ਰਿਹਾ ਹੈ ਕਿ ਕਿਵੇਂ ਸਾਡੇ ਤੇ ਵੀ ਤਸ਼ੱਦਦ ਹੋਇਆ ਕਿਵੇਂ ਸਾਨੂੰ ਵੀ ਚੱਕ ਕੇ ਲੈ ਗਏ ਕਿਵੇਂ ਉਸ ਸਮੇਂ ਉਹਦੇ ਪੁੱਤਰ ਦੇ ਉੱਤੇ ਉਹਦੇ ਮੁੰਡੇ ਦੇ ਉੱਤੇ ਹਰੀ ਸਿੰਘ ਦੇ ਉੱਤੇ ਭਾਈ ਗੁਰਦੇਵ ਸਿੰਘ ਕੌਕਦੇ ਮੁੰਡੇ ਦੇ ਉੱਤੇ ਬੰਬ ਧਮਾਕੇ ਦਾ ਝੂਠਾ ਮਕਦਮਾ ਦਰਜ ਕਰ ਦਿੱਤਾ ਗਿਆ ਤਾਂ ਕਿ ਬੋਲਣ ਨਾਲ ਆਵਾਜ਼ ਨਾ ਠਾਉਣ ਚੁੱਪ ਕਰ ਜਾਣ ਡਰ ਕੇ ਜਿਹਦੀ ਉਮਰ ਉਸ ਸਮੇਂ 14-15 ਸਾਲ ਦੀ ਸੀ ਉਹਦੇ ਬੰਬ ਧਮਾਕੇ ਦਾ ਪਰਚਾ ਦਰਜ ਕਰ ਦਿੱਤਾ ਗਿਆ ਇਹ ਇੱਕ ਕਹਾਣੀ ਨਹੀਂ ਇਹ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਕਹਾਣੀ ਆ ਇਹਦਾ ਬਹੁਤ ਜਿਹੜੇ ਤੱਥ ਐਸੇ ਜਿਹੜੀਆਂ ਕਹਾਣੀਆਂ ਜਿਹੜਾ ਬੁੱਚੜ ਪਣਾ ਇਹਨਾਂ ਨੇ ਕੀਤਾ ਉਦੋਂ ਜੋ ਕਹਾਨ ਕੀਤਾ ਜੋ ਜ਼ੁਲਮ ਕੀਤਾ ਸਾਹਮਣੇ ਨਹੀਂ ਆਇਆ ਹਲੇ ਇਹਦਾ ਕੁਝ ਵੀ ਨਹੀਂ ਹਲੇ ਪਰ ਹੁਣ ਆਪਾਂ ਆਉਣੇ ਆ ਉਦੋਂ ਅੱਗੇ ਕਿ ਅੱਜ ਜਦੋਂ ਉਹ ਰਿਪੋਰਟ ਸਾਹਮਣੇ ਆਈ ਹੈ ਅੱਜ 31 ਸਾਲ ਬਾਅਦ ਵੀ ਦੇਖੋ ਅਜ ਕਾਰਨਾਮੇ ਦੇਖੋ ਇਹਨਾਂ ਦੇ ਪੁਲਿਸ ਦੇ ਪ੍ਰਸ਼ਾਸਨ ਦੇ ਸਰਕਾਰਾਂ ਦੇ 31 ਸਾਲ ਬਾਅਦ ਵੀ ਉਹ ਰਿਪੋਰਟ ਦੇ ਵਿੱਚ ਇੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਉਹਦਾ ਭਾਈ ਹਦੈ ਵੀ ਭਗੌੜਾ ਹੈ ਭਾਈ ਗੁਰਦੇਵ ਸਿੰਘ ਕੌਂਕੇ ਜਿਹਨੂੰ ਕੋਹ ਕੋਹ ਕੇ ਮਾਰਿਆ ਗਿਆ ਇੰਨਾ ਤਸ਼ੱਦਦ ਕੀਤਾ ਗਿਆ ਉਹਨੂੰ ਅੱਜ ਉਹ ਰਿਪੋਰਟ ਦੇ ਵਿੱਚ ਕੀ ਦਿਖਾਇਆ ਗਿਆ ਕਿ ਇਹਦਾ ਭਾਈ ਹਾਲੇ ਵੀ ਪੁਲਿਸ ਸਰਕਾਰ ਦੇ ਮੁਤਾਬਕ ਭਗਾੜਾ ਜਿਹਨੂੰ ਪਿੰਡ ਦੇ ਗੁਰਦੁਆਰੇ ਦੇ ਵਿੱਚੋਂ ਫੜ ਕੇ ਲਿਆਇਆ ਸਾਰੇ ਪਿੰਡ ਦੇ ਸਾਹਮਣੇ ਲਿਆਇਆ ਹੁਣ ਆਪਾਂ ਅੱਗੇ ਆਉਣੇ ਆ ਹੁਣ ਆਪਾਂ ਆਉਣੇ ਆ ਫਕਰੇ ਕੌਮ ਜਿਨ੍ਹਾਂ ਨੂੰ ਮਿਲਿਆ ਹੋਇਆ ਖਿਤਾਬ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਫਕਰੇ ਕੌਮ ਕਿਨਾਂ ਨੂੰ ਖਿਤਾਬ ਮਿਲਿਆ ਸੋ ਇੱਕ ਸੀ ਉਹ ਬੱਕੜ ਉਹ ਬੈਂਤੇ ਵਰਗੇ ਉਹ ਕੇਪੀ ਗੱਲ ਵਰਗੇ ਉਹ ਸੈਣੀ ਵਰਗੇ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਮਾਰਿਆ ਪੰਜਾਬ ਦਾ ਕਤਲੇਆਮ ਕੀਤਾ ਪੰਜਾਬ ਨੂੰ ਲਹੂ ਲਹਾਨ ਕੀਤਾ ਉਹ ਤਾਂ ਸਾਰਿਆਂ ਨੂੰ ਪਤਾ ਗੱਲ जग ਜਹਾਂ ਹੈ ਇੱਕ ਸੀਗੇ ਜਿਨ੍ਹਾਂ ਦੇ ਪੰਥ ਦਾ ਮਖੌਟਾ ਪਾਇਆ ਹੋਇਆ ਸੀ ਜਿਨ੍ਹਾਂ ਦੇ ਆਪਣੇ ਆਪ ਦੇ ਉੱਤੇ ਕਹਾਉਂਦੇ ਸੀ ਕਿ ਅਸੀਂ ਬਹੁਤ ਵੱਡੇ ਸਿੱਖਾਂ ਦੇ ਹਤੈਸ਼ੀ ਆਂ ਅਸੀਂ ਕੌਮ ਦੇ ਹਤੈਸ਼ੀ ਆਂ ਜਦੋਂ 97 ਦੇ ਵਿੱਚ ਸਰਕਾਰ ਬਣਦੀ ਹੈ ਬਾਦਲ ਸਿਆ ਦੀ ਤਾਂ 97 ਤੋਂ ਪਹਿਲਾਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਬਾਦਲ ਨੇ ਕਿਹਾ ਕਿ ਅਸੀਂ ਜਿੰਨੇ ਸਾਡੇ ਝੂਠੇ ਮੁਕਾਬਲੇ ਹੋਏ ਨੇ ਜੋ ਸਾਡੇ ਤਸ਼ੱਦਦ ਹੋਇਆ ਸਾਡੀ ਪੰਜਾਬ ਦੀ ਜਵਾਨੀ ਤੇ ਜੋ ਸਾਡੀਆਂ ਬੀਬੀਆਂ ਬੱਚੀਆਂ ਦੇ ਬਲਾਤਕਾਰ ਹੋਏ ਨੇ ਅਸੀਂ ਸਾਰੇ ਦਾ ਇਨਸਾਫ ਦਿਵਾਵਾਂਗੇ ਉਹ ਸਾਰੇ ਬੰਦੇ ਅਸੀਂ ਸਾਹਮਣੇ ਲਿਆ ਕੇ ਕੇਸ ਦਰਜ ਕਰਾਵਾਗੇ ਕੈਦ ਵਿੱਚ ਖੜੇ ਕਰਾਂਗੇ ਜੇਲਾ ਦੇ ਵਿੱਚ ਸੱਟਾਂਗੇ ਇਹ ਗੱਲ ਚੋਣ ਮੈਨੀਫੈਸਟੋ 97 ਦੇ ਵਿੱਚ ਬਾਦਲ ਦਰਜ ਕਰਦਾ ਲੋਕਾਂ ਨਾਲ ਵਾਅਦਾ ਕਰਦਾ ਕਿ ਉਹ ਸਾਡੀ ਸਰਕਾਰ ਲੈ ਕੇ ਆਓ ਅਸੀਂ ਕੱਲੀ ਕੱਲੀ ਗੱਲ ਦਾ ਇਹਨਾਂ ਬੱਚਿਆਂ ਤੋਂ ਹਿਸਾਬ ਲਾਵਾਂਗੇ ਇਹ ਗੱਲਾਂ ਬਾਦਲ ਉਸ ਸਮੇਂ ਆਮ ਸਟੇਜਾਂ ਤੇ ਬੋਲਦਾ ਹੈ ਤੇ ਲੋਕ ਭਰੋਸਾ ਕਰਕੇ ਵੱਡਾ ਬਹੁਮਤ ਦੇ ਕੇ ਬਾਦਲ ਨੂੰ ਜਿਤਾ ਕੇ 97 ਦੀ ਸਰਕਾਰ ਬਣਾਉਂਦੇ ਆ ਸਭ ਤੋਂ ਪਹਿਲਾਂ ਸਰਕਾਰ ਮੇਰੇ ਤੋਂ ਬਣਦੀ ਹੈ ਤਾਂ ਬੀਬੀ ਖਾਂਦਾ ਜਾਂਦੀ ਹੈ ਭਾਈ ਜਿਸ ਵੰਸ਼ ਦੇ ਖਾਲੀ ਧਰ ਪਤਨੀ ਉਹਦੇ ਇਨਸਾਫ ਦੇ ਲਈ ਉਨੂਵੀਏ ਪ੍ਰਕਾਸ਼ ਸਿੰਘ ਕਹਿੰਦਾ ਹੈ ਕਿ ਬੀਬੀ ਛੱਡ ਹੁਣ ਪਿਛਲੀਆਂ ਗੱਲਾਂ ਨੂੰ ਆਪਾਂ ਅੱਗੇ ਵਧੀਏ ਉਸ ਤੋਂ ਬਾਅਦ ਕੀ ਹੁੰਦਾ ਗੱਲ ਧਿਆਨ ਨਾਲ ਸੁਣ ਲਿਓ ਹੁਣ ਆਪਾਂ ਗੱਲ ਤੇ ਆਉਣੇ ਆ ਜਿਹੜੀ ਅਸਲ ਗੱਲ ਆ ਕਿ ਭਾਈ ਕਰਦੇਵ ਸਿੰਘ ਕੌਕੇ ਵਾਲੀ ਗੱਲ ਚੱਲ ਰਹੀ ਹੈ ਉਹ ਤੇ ਕੀ ਹੁੰਦਾ ਤਾਂ ਉਸ ਸਮੇਂ ਜਦੋਂ ਸਰਕਾਰ ਬਣਦੀ ਆ 1997 ਦੇ ਵਿੱਚ ਤਾਂ 1998 ਦੇ ਵਿੱਚ ਇੱਕ ਬਫਦ ਮਿਲਣ ਜਾਂਦਾ ਜਿਹਦੇ ਵਿੱਚ ਜੱਜ ਅਜੀਤ ਸਿੰਘ ਪੈਂਸ ਤੋਂ ਇਲਾਵਾ ਜਰਨਲ ਨਰਿੰਦਰ ਸਿੰਘ ਬੀਬੀ ਸਰਜੀਤ ਕੌਰ ਇੱਕ ਆਰਾਮ ਰਹਿਣ ਨਾਉ ਦਾ ਇੱਕ ਹਿੰਦੂ ਜਿਹੜਾ ਇਨਸਾਨ ਸੀਗਾ ਜਿਨੇ ਭਾਈ ਜਸਪਾਲ ਸਿੰਘ ਖਰੜੇ ਬਾਂਗ ਬਹੁਤ ਜਿਆਦਾ ਕੰਮ ਕੀਤਾ ਜਿਹੜੀਆਂ ਲਾਸ਼ਾਂ ਉਹਦਾ ਲਾਵਾਸ ਕਹਿ ਕੇ ਸੜ ਦਿੱਤੀਆਂ ਜਾਂ ਸੀਗੀਆਂ ਉਹਦੇ ਉੱਤੇ ਇਹਨਾਂ ਨੇ ਬਹੁਤ ਕੰਮ ਕੀਤਾ ਇੱਕ ਇਹ ਇਨਸਾਨ ਇੱਕ ਜਸਪਾਲ ਸਿੰਘ ਢੱਲੋਂ ਇਹ ਪੰਜ ਇਨਸਾਨਾਂ ਦਾ ਵਫਦ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਬਾਦਲ ਨੂੰ ਮਿਲਣ ਜਾਂਦਾ 98 ਦੇ ਵਿੱਚ ਕਿ ਤੁਸੀਂ ਭਾਈ ਗੁਰਦੇਵ ਸਿੰਘ ਕੌਂਕੇ ਵਾਲੀ ਜਿਹੜੀ ਘਟਨਾ ਹੋਈ ਹੈ ਇਹਨੂੰ ਸਾਹਮਣੇ ਲੈ ਕੇ ਆਓ ਤੇ ਜਿਹੜੇ ਬੰਦੇ ਦੋਸ਼ੀ ਹੈ ਘੋਟਨੇ ਵਰਗੇ ਡੀਐਸਪੀ ਸੋਢੀ ਵਰਗੇ ਗਰਮੀਤ ਵਰਗੇ ਜੋ ਵੀ ਬੰਦੇ ਦੋਸ਼ੀ ਆ ਉਹ ਬੰਦਿਆਂ ਨੂੰ ਆਪਾਂ ਜੇਲਾਂ ਸੱਟ ਕੇ ਤੇ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਹੜੀ ਉਹਨਾਂ ਸਾਹ ਮਿਲੇ ਜਿਹੜੀ ਉਹਨਾਂ ਕਹਾਣੀ ਹੋਈ ਹੈ ਤੌਜ ਕੀ ਹੁੰਦਾ ਕਿ ਪਹਿਲੇ ਸੱਕੇ ਤਾਂ ਬਾਦਲ ਇਹਨਾਂ ਨੂੰ ਮੋੜ ਦਿੰਦਾ ਹੈ ਕਿ ਕੋਈ ਗੱਲ ਨਹੀਂ ਦੇਖਦੇ ਆ ਤੇ ਨਾਲ ਇਹ ਵੀ ਕਹਿੰਦਾ ਹੈ ਕਿ ਤੁਸੀਂ ਨਵਾਂ ਬਖੀੜਾ ਖੜਾ ਕਰ ਦਿਓ ਕਿ ਜਿਆ ਨਿਓ ਮੈਥੇ ਦਾ ਪਹਿਲਾ ਵਾਲਾ ਹੀ ਨਹੀਂ ਲੋਟ ਆਉਂਦਾ ਜਿਹੜਾ ਜਵਾਂਸ ਖਰੜੇ ਵਾਲਾ ਇਹ ਗੱਲ ਕਹਿੰਦਾ ਹੈ ਇਹ ਮੈਂ ਨਹੀਂ ਕਹਦਾ ਇਹ ਬੰਦੇ ਜਾਉਂਦੇ ਬੈਠੇ ਐ ਇਹਨਾਂ ਚ ਹਲੇ ਕੁਝ ਬੰਦੇ ਜਾਉਂਦੇ ਐ ਅੱਜ ਤਾਂ 5 ਬੰਦਿਆਂ ਦਾ ਵਾਪਸ ਗਿਆ ਸੀ ਇਹਨਾਂ ਤੋਂ ਪੁੱਛ ਲਓ ਵੀ ਇਹ ਗੱਲ ਹੋਈ ਐ ਕਿ ਨਹੀਂ ਹੋਈ ਤਾਂ ਬਾਦਲ ਇਹ ਕਹਿ ਕੇ ਇਹਨਾਂ ਨੂੰ ਉਤੋਂ ਵਾਪਸ ਕਰ ਲੈਂਦਾ ਵੀ ਕੋਈ ਗੱਲ ਨਹੀਂ ਦੇਖਾਂ ਇੱਕ ਵੇਟਾਲਾ ਮਾਰਦਾ। ਅਗਲੀ ਵਾਰੀ ਇਹ ਵਾਫਤ ਫਿਰ ਮਿਲਣ ਜਾਂਦਾ ਹੈ ਤੇ ਬਾਦਲ ਨੂੰ 15 ਦਿਨਾਂ ਦਾ ਸਮਾਂ ਦਿੰਦਾ ਕਿ ਬਾਦਲ ਸਾਹਿਬ ਜਾਂ ਤਾਂ ਇੱਥੇ ਕਾਰਵਾਈ ਕਰੋ ਤੇ ਨਹੀਂ ਅਸੀਂ ਹਾਈ ਕੋਰਟ ਜਾਵਾਂਗੇ। ਐਨੀ ਗੱਲ ਸੁਣ ਕੇ ਬਾਦਲ ਇੱਕ ਕਮੇਟੀ ਬਣਾਉਂਦਾ ਏ ਡੀਜੀਪੀ ਬੀਪੀ ਤਵਾੜੀ ਉਹ ਕਮੇਟੀ ਦਾ ਮੁਖੀ ਹੁੰਦਾ ਹੈ। ਤਾਂ ਉਹ ਜਿਹੜੀ ਕਮੇਟੀ ਦੀ ਰਿਪੋਰਟ ਹੈ 1992 ਦੇ ਵਿੱਚ ਸਾਹਮਣੇ ਆਉਂਦੀ ਹੈ 1992 ਦੇ ਵਿੱਚ ਜਿਹੜੀ ਕਮੇਟੀ ਦੀ ਰਿਪੋਰਟ ਸਾਹਮਣੇ ਆਉਂਦੀ ਹੈ ਬੀਪੀ ਤਵਾੜੀ ਦੀ ਉਹਦੇ ਵਿੱਚ ਬੀਪੀ ਤਵਾੜੀ ਜਿਹੜੀ ਰਿਪੋਰਟ ਦੰਦਾ ਸਰਕਾਰ ਨੂੰ ਇਹ ਗੱਲ ਕਹਿੰਦਾ ਕਿ ਇਹਦੇ ਵਿੱਚ ਜਿਹੜਾ ਉਸ ਸਮੇਂ ਦਾ ਐਸਐਚਓ ਆ ਗਰਮੀਤ ਉਹਦੇ ਪਰਚਾ ਕਰਨਾ ਬਣਦਾ 302 ਦਾ ਤੇ ਨਾਲ 28 ਬੰਦਿਆਂ ਤੇ ਹੋਰ ਉਹਨਾਂ ਦੀ ਪੜਤਾਲ ਕਰਕੇ ਜਿਹੜੀ ਜਿਹੜੀ ਵੀ ਉਹਨਾਂ ਦੀ ਭੂਮਿਕਾ ਹੈਗੀ ਆ ਉਹਦੇ ਹਿਸਾਬ ਦੇ ਨਾਲ ਉਹਨਾਂ ਤੇ ਕਾਰਵਾਈ ਕਰਨੀ ਪੈਂਦੀ ਹੈ ਇਹ ਉਸ ਸਮੇਂ ਬੀਪੀ ਤਵਾੜੀ ਦੀ ਰਿਪੋਰਟ ਕਹਿੰਦੀ ਹੈ ਹਾਲਾਂਕਿ ਪੂਰੇ ਤੌਰ ਤੇ ਤਾਂ ਰਿਪੋਰਟ ਹੋ ਸਹੀ ਨਹੀਂ ਆਪਾਂ ਮੰਨ ਸਕਦੇ ਕਿਉਂਕਿ ਉਹਨੇ ਬਹੁਤ ਗੱਲਾਂ ਬੀਪੀ ਤਵਾੜੀ ਨੇ ਵੀ ਲਘੋਲੀਆਂ ਸਵਰਨ ਘੋਟਰੇ ਵਰਗੇ ਲਘੋਲੇ ਛੋਡੀ ਵਰਗੇ ਲਘੋਲੇ ਜੋਤੀ ਸ਼ਾਦ ਤੋਂ ਹੋਇਆ ਸਾਰੀਆਂ ਗੱਲਾਂ ਲਘੋਲੀਆਂ ਪਰ ਇੰਨੀ ਗੱਲ ਜ਼ਰੂਰ ਹੋ ਆਪਣੀ ਰਿਪੋਰਟ ਦੇ ਵਿੱਚ ਦੱਸਣ ਦਾ ਸਰਕਾਰ ਨੂੰ ਕਿ ਅਸਲ ਆਹ ਬੰਦੇ ਦੋਸ਼ੀ ਨੇ ਅਸਲ ਤੇ 28 ਬੰਦੇ ਹੋਰ ਇਹਨਾਂ ਦੀ ਪੜਤਾਲ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ ਇਸ ਗੱਲ ਦੇ ਉੱਤੇ ਜਦੋਂ ਰਿਪੋਰਟ ਬਾਦਲ ਕੋਲ ਆਉਂਦੀ ਹੈ ਤਾਂ ਇਸ ਗੱਲ ਦੇ ਉੱਤੇ ਬਾਦਲ ਬੀਬੀ ਤਵਾਰੀ ਨੂੰ ਝਾੜਾ ਵੀ ਪਾਉਂਦਾ ਉਹਦੀ ਬੇਇੱਜ਼ਤੀ ਵੀ ਕਰਦਾ ਵੀ ਤੂੰ ਕਿਹੜੀ ਰਿਪੋਰਟ ਦੇ ਰਿਹਾ ਤੇ ਤੁਹਾਨੂੰ ਹੋਰ ਦੱਸਦਾ ਉਸੇ ਬੀਬੀ ਤਵਾਰੀ ਦੇ ਘਰੇ ਇੱਕ ਜਿਹੜੀ ਕੰਮ ਕਰਨ ਵਾਲੀ ਬੀਬੀ ਸੀ ਔਰਤ ਸੀਗੀ ਉਦੇ ਵੱਲੋਂ ਜਿਹੜੀ ਦੋ ਜਿਹਨੇ ਦੋ ਦਿਨ ਕੰਮ ਕੀਤਾ ਬੀਬੀ ਤਵਾੜੀ ਏਡੀਜੀਪੀ ਦੇ ਘਰੇ ਜੀ ਨੇ ਦੋ ਦਿਨ ਕੰਮ ਕੀਤਾ ਸਿਰਫ ਦੋ ਦਿਨ ਕੰਮ ਤੇ ਤੀਜੇ ਦਿਨ ਉਹ ਆ ਕੇ ਦਿਖਾ ਦਿੰਦੀ ਹੈ ਪੁਲਿਸ ਕੋਲੇ ਕਿ ਬੀਬੀ ਤਵਾੜੀ ਨੇ ਮੈਨੂੰ ਮੈਨੂੰ ਸਵੇਰਾ ਛੇੜ-ਛਾੜ ਕੀਤੀ ਹੈ ਮੇਰਾ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਾਰਨ ਕੀ ਸੀ ਇਹ ਬਾਦ ਨਹੀਂ ਚਾਹੁੰਦਾ ਕਿ ਘੋਟਰੇ ਵਰਗੇ ਫਸਣ ਸੈਣੀ ਵਰਗੇ ਫਸਣ ਕਿਉਂਕਿ ਇਹਦੇ ਚਿਹਤੇ ਸੀ ਇਹਨੇ ਉਹਨਾਂ ਦੇ سٹਾਰ ਵੀ ਲਾਏ ਫੀਤੀਆਂ ਵੀ ਲਾਈਆਂ ਉਦੇ ਵੀ ਉੱਤੇ ਐਸਐਸਪੀ ਵੀ ਲਾਏ ਜਿਲ੍ਹਾ ਦੇ ਡੀਆਈਜੀ ਆਈਜੀ ਵੀ ਲਾਏ ਇਜਹਾਰ ਆਲਮ ਵਰਗੇਆਂ ਨੂੰ ਟਿਕਟਾਂ ਦੇਖੀ ਵੀ ਨਮਾਜਿਆ ਸੈਣੀ ਵਰਗੇ ਨੂੰ ਡੀਜੀਪੀ ਵੀ ਲਾਇਆ ਇਹ ਵੀ ਚਾਹੁੰਦਾ ਕਿ ਮੇਰੇ ਘੋਟਨੇ ਵਰਗੇ ਤੇ ਮੇਰੇ ਆ ਸੈਣੀ ਵਰਗੇ ਫਸ ਜਾਣ ਇਸੇ ਕਰਕੇ ਬੀਬੀ ਤਿਵਾੜੀ ਨੂੰ ਅਲਝਾਉਣ ਦੀ ਕੋਸ਼ਿਸ਼ ਕੀਤੀ ਗਈ ਉਹਦੇ ਉੱਤੇ ਉਸ ਔਰਤ ਵੱਲੋਂ ਉਸ ਬੀਬੀ ਵੱਲੋਂ ਜਿਹੜਾ ਛੇੜਛਾੜ ਦਾ ਪਰਚਾ ਕੀਤਾ ਗਿਆ ਇਹ ਬਾਦਲ ਦਾ ਇਹ ਫਕਰੇ ਕੌਮリュー ਤੁਸੀਂ ਕਹਿ ਰਹੇ ਆ ਉਹ ਗਦਾਰੇ ਕੌਮ ਦਾ ਇਹ ਕਰਨ ਆਣਾ ਅੱਗੇ ਆ ਜਾਓ ਉਸ ਤੋਂ ਬਾਅਦ ਕੀ ਹੁੰਦਾ ਬਾਦਲ ਨੂੰ ਲੱਗਿਆ ਕਿ ਇਹ ਰਿਪੋਰਟ ਜੇ ਸਾਹਮਣੇ ਆ ਗਈ ਤੇ ਇਸ ਰਿਪੋਰਟ ਨੂੰ ਆਧਾਰ ਬਣਾ ਕੇ ਹਾਈ ਕੋਰਟ ਜਾ ਜਾ ਕੋਈ ਜਾ ਸਕਦਾ ਸੁਪਰੀਮ ਕੋਰਟ ਕੋਈ ਜਾ ਸਕਦਾ ਮੇਰੇ ਚਿਹਤੇ ਅਫਸਰ ਫਿਰ ਫਸਣਗੇ ਉਹਨਾਂ ਨੂੰ ਬਚਾਉਣ ਦੀ ਖਾਤਰ ਬਾਦਲ ਫਿਰ ਇੱਕ ਦੋ ਮੈਂਬਰੀ ਟੀਮ ਕਮਿਸ਼ਨ ਇੱਕ ਹੋਰ ਬਣਾਉਂਦਾ ਜਿਹਦੇ ਵਿੱਚ ਇੱਕ ਪੁਲਸ ਦਾ ਆਲਾ ਅਧਿਕਾਰੀ ਹੁੰਦਾ ਤੇ ਇੱਕ ਜਿਹੜਾ ਸਰਕਾਰ ਦਾ ਪ੍ਰਿੰਸੀਪਲ ਸੈਕਟਰੀ ਹੁੰਦਾ ਇਹ ਦੋਨੇ ਬੰਦਿਆਂ ਦੀ ਇੱਕ ਟੀਮ ਬਣਦੀ ਹੈ ਤੇ ਉਹ ਜਿਹੜੀ ਰਿਪੋਰਟ ਦਿੰਦੀ ਆ 2000 ਦੇ ਵਿੱਚ ਆ ਕੇ ਉਹ ਰਿਪੋਰਟ ਦੇ ਵਿੱਚ ਸਾਰਿਆਂ ਨੂੰ ਪਾਕ ਸਾਫ ਬਰੀ ਕਰ ਦਿੱਤਾ ਜਾਂਦਾ ਤੇ ਉੱਥੇ ਭਾਈ ਗੁਰਦੇਵ ਸਿੰਘ ਕੌਕੇ ਨੂੰ ਉਸ ਰਿਪੋਰਟ ਦੇ ਵਿੱਚ ਭਗਾਉੜਾ ਐਲਾਨ ਦਿੱਤਾ ਜਾਂਦਾ ਏ ਇਹ ਇੱਕ ਕਹਾਣੀ ਆ ਅੱਗੇ ਆਜੋ ਇਥੇ ਨਹੀਂ ਗੱਲ ਖੜਦੀ 2014 ਦੇ ਵਿੱਚ ਜਦੋਂ ਘੋਟਨੇ ਦੀ ਮੌਤ ਹੁੰਦੀ ਹੈ ਤਾਂ ਭਾਈ ਬਲਦੇਵ ਸਿੰਘ ਵਡਾਲਾ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਬਾਅ ਪਾਉਂਦੀ ਹੈ ਵੀ ਜਿਹੜੀ ਭੋਗ ਦੀ ਰਸਮ ਹੈ ਘੋਟਨੇ ਦੀ ਉਹ ਤੂੰ ਨਿਭਾਉਣੀ ਹੈ ਉੱਥੇ ਕੀਰਤਨ ਤੂੰ ਕਰਨਾ ਹੈ ਉੱਥੇ ਅਰਦਾਸ ਅੰਤਮ ਅਰਦਾਸ ਉਹਦੀ ਤੂੰ ਕਰਨੀ ਹੈ ਤਾਂ ਉਹਨੂੰ ਇਹ ਕਿਹਾ ਜਾਂਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਭਾਈ ਸਾਨੂੰ ਉਤੋਂ ਦਵਾਇ ਸਰਕਾਰ ਦਾ ਦਵਾਇ ਘੋਟ ਨੂੰ ਅਰਦਾਸ ਤੂੰ ਕਰਨੀ ਆ ਦੇਖ ਕਿੰਨਾ ਫਿਕਰ ਸੀ ਬਾਦਲ ਨੂੰ ਜਾਉਂਦੇ ਜੀ ਤਾਂ ਫਿਕਰ ਰਿਹਾ ਹੀ ਰਿਹਾ ਉਹਨਾਂ ਬੰਦਿਆਂ ਦਾ ਕੋਈ ਕਸਰ ਨਹੀਂ ਛੱਡੀ ਉਹਨਾਂ ਨੂੰ ਆਉਧਿਆਂ ਚ ਮਾਣ ਸਨਮਾਨਾਂ ਚ ਘਰ ਪਰਿਵਾਰ ਤੇ ਉਹਨਾਂ ਦੇ ਮਰੇ ਹੋਏ ਦਾ ਵੀ ਬਾਦਲ ਨੂੰ ਫਿਕਰ ਸੀ ਕਿ ਘੋਟਨਾ ਮਰ ਗਿਆ ਕਿਤੇ ਇਹ ਨਾ ਹੋਵੇ ਕਿ ਉਹ ਕੋਈ ਬੰਦਾ ਕੋਈ ਗ੍ਰਾਂਤੀ ਸਿੰਘਾ ਕੋਈ ਕੀਰਤਨੀਆ ਸਿੰਘ ਉਹਦੀ ਅਰਦਾਸ ਦੇ ਵਿੱਚ ਉਹਦੀ ਅਰਦਾਸ ਹੀ ਨਾ ਕਰੇ ਕੋਈ ਕੀਰਤਨੀ ਨਾ ਕਰੇ ਉਹਦੇ ਲਈ ਵੀ ਦਬਾਅ ਭਾਈ ਬਲਦੇਵ ਸਿੰਘ ਬਡਾਲਾ ਦੇ ਉੱਤੇ ਬਣਾਇਆ ਗਿਆ ਉਹ ਬੈਠਾ ਭਾਈ ਬਲਦੇਵ ਸਿੰਘ ਬਡਾਲਾ ਜਾਉਂਦਾ ਹੁਣ ਜਾ ਕੇ ਪੁੱਛ ਲਿਓ ਜਾ ਕੇ ਵੀ ਕੀ ਇਹ ਗੱਲ ਹੋਈ ਹੈ ਜਾਂ ਗੱਲ ਨਹੀਂ ਹੋਈ ਹੁਣ ਮੇਰਾ ਸਵਾਲ ਇਹ ਤਾਂ ਇੱਕ ਕਹਾਣੀ ਆ ਬਾਦਲ ਦੀ ਬਾਦਲ ਦੇ ਗੁਨਾਹਾਂ ਦੀ ਲਿਸਟ ਬਾਦਲ ਦੇ ਗੁਨਾਹਾਂ ਦੀ ਜ਼ੁਲਮਾਂ ਦੀ ਕਹਾਣੀ ਇੰਨੀ ਲੰਮੀ ਐ ਮਨ ਲਾ ਗਿਣਦੇ ਗਿਣਦੇ ਥੱਕ ਜਾਗੇ ਸੁਖਵੀਰ ਸਿੰਘ ਇਕਾਲਤਾ ਸਾਹ ਦੇ ਉੱਤੇ ਆ ਕੇ ਮਾਫੀ ਮੰਗ ਕੇ ਕਿਹੜੀਆਂ ਕਿਹੜੇ ਗੁਨਾਹਾਂ ਦੀ ਕਿਹੜੇ ਕਿਹੜੇ ਜ਼ੁਲਮਾਂ ਦੀ ਕਿਹੜੀਆਂ ਕਿੜੀਆਂ ਗਦਾਰੀਆਂ ਦੀ ਮਾਫੀ ਮੰਗੋਂਗੇ ਯਾਰ ਦੱਸੋ ਅੱਜ ਭਾਈ ਸਾਹਿਬ ਦੀ ਉੱਤੇ ਵਰਸੀ ਮਨਾਈ ਗਈ ਐ ਭਾਈ ਜਸਵੀਰ ਸਿੰਘ ਰੋਡੇ ਨੇ ਚਿੱਠੀ ਲਿਖੀ ਐ ਅਕਾਲ ਤਖਤ ਸਾਹਿਬ ਦੇ ਜਹਦਾਰ ਨੂੰ ਉਹਨੇ ਤਿੰਨ ਚਾਰ ਜਿਹੜੇ ਮੁੱਦੇ ਉਠਾਏ ਐ ਉਹਨਾਂ ਦੇ ਵਿੱਚ ਇੱਕ ਮੁੱਦਾ ਇਹ ਵੀ ਉਠਾਇਆ ਕਿ ਪ੍ਰਕਾਸ਼ ਸਿੰਘ ਬਾਦਲ ਦੇ ਕੋਲੋਂ ਫਕਰੇ ਕੌਮ ਦਾ ਜਿਹੜਾ ਸਨਮਾਨ ਦਿੱਤਾ ਗਿਆ ਸੀ ਉਹਨੂੰ ਮਾਣ ਦਿੱਤਾ ਗਿਆ ਸੀ ਉਹ ਵਾਪਸ ਲਿਆ ਜਾਵੇ ਅਕਾਲ ਤਖਤ ਵੱਲੋਂ ਮੈਂ ਸੁਣ ਰਿਹਾ ਸੀਗਾ ਆਪਣੇ ਧੰਮੀ ਸਾਹਿਬ ਜਿਹੜੇ ਹੈਗੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਿਸੇ ਪੱਤਰਕਾਰ ਦੇ ਨਾਲ ਗੱਲਬਾਤ ਉਹਨਾਂ ਦੀ ਉਨੇ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਉਂਗਲਤਾ ਜੀ ਬਾਦਲਾਂ ਦੇ ਉੱਠਦੀ ਐ ਰਿਪੋਰਟ ਤਾਂ ਬਾਦਲ ਨੇ ਦੱਬੀ ਰੱਖੀ ਬਾਦਲ ਨੇ ਦੋ ਵਾਰੀ ਸਰਕਾਰ ਆ ਗਈ ਬਾਦਲ ਦੀ 97 ਤੋਂ 2 ਤੱਕ ਤੇ ਉਦੋਂ ਬਾਅਦ 12 ਤੋਂ 17 ਤੱਕ ਬਾਦਲ ਨੇ ਰਿਪੋਰਟ ਜਨ ਤੱਕ ਕਿਉਂ ਨਹੀਂ ਕੀਤੀ ਬਾਦਲ ਨੇ ਘੋਟਨੇ ਵਰਗੇ ਕਿਉਂ ਬਚਾਏ ਬਾਦਲ ਨੇ ਸੈਣੀ ਵਰਗੇ ਡੀਜੀਪੀ ਕਿਉਂ ਲਾਇਆ ਤਤਮੀ ਸਾਹਿਬ ਬੜਾ ਮੈਂ ਖਾਮਦੀ ਦੀ ਆਪਾ ਬਿਆਨ ਆਉਂਦਾ ਧਾਮੀ ਸਾਹਿਬ ਕਹਿੰਦਾ ਜੀ ਤਾਂ ਇਹ ਤਾਂ ਬਦਨਾਮ ਕੀਤਾ ਜਾ ਰਿਹਾ ਸ਼ਰੋਮਣੀ ਕਾਲੀਦਾਲ ਨੂੰ ਜੀ ਇਹਦਾ ਸਿੱਖਾਂ ਨੂੰ ਬਦਨਾਮ ਕੀਤਾ ਜਾ ਰਿਹਾ ਧਾਮੀ ਸਾਹਿਬ ਤੁਸੀਂ ਸਿੱਖਾਂ ਦੀ ਸਰਮੌਰ ਸੰਸਥਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ ਗਿਆਨੀ ਰਿਵੀਰ ਸਿੰਘ ਜੀ ਤੁਸੀਂ ਕਾਰਤਾ ਸਭ ਦੇ ਜਹਦਾ ਰਹੋ ਕੀ ਜਵਾਬ ਦੇਓਗੇ ਯਾਰ ਉਸ ਪਰਮਾਤਮਾ ਵੈਗ ਨੂੰ ਕੀ ਜਵਾਬ ਦੇਓਗੇ ਕਿ ਤੁਹਾਡੀ ਜ਼ਮੀਰ ਤੁਹਾਨੂੰ ਲਾਂਤ ਨਹੀਂ ਪਾਉਂਦੀ ਤੁਹਾਡੀ ਆਤਮਾਦਰੋਂ ਰੂਹ ਤੁਹਾਡੀ ਘਰ ਲਾਉਂਦੀ ਨਹੀਂ ਕਿ ਅਸੀਂ ਐਡੇ ਵੱਡੇ ਦੋਸ਼ੀ ਨੂੰ ਐਡੇ ਵੱਡੇ ਗद्दार ਨੂੰ ਜਿਹੜਾ ਹਮੇਸ਼ਾ ਆਪਣੇ ਲੋਕਾਂ ਦੇ ਉਲਟ ਭੁਗਤਿਆ ਉਹ ਦੁਸ਼ਮਣ ਦਾ ਪੁੱਤ ਨਹੀਂ ਪੁੱਤਨਾ ਸੀ ਜੂਏ ਨੇ ਧਰੋਹ ਕਮਾਇਆ ਇਹਨੇ ਗਦਾਰੀ ਕੀਤੀ ਤੁਸੀਂ ਅੱਜ ਵੀ ਉਹਦੇ ਹੱਕ 'ਚ ਭੁਗਤਦੇ ਹੋ ਯਾਰ ਅੱਜ ਵੀ ਉਹਨੂੰ ਉਸ ਪਰਿਵਾਰ ਨੂੰ ਉਸ ਲਾਣੇ ਨੂੰ ਉਹ ਟੱਬਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿਉਂ ਬਈ ਅੱਜ ਕਿਹਾ ਸ੍ਰੋਮਣੀ ਕਮੇਟੀ ਨੇ ਅੱਜ ਕਿਹੜਾ ਕਾਲ ਕਰ ਸਾਧ ਜਹਦਾਰ ਨੇ ਕਿ ਅਸੀਂ ਅਰੀ ਪੈਰਵਾਈ ਕਰਾਂ ਕਿਸ ਦੀ ਭਾਈ ਸਾਹਿਬ ਜਹਦਾਰ ਸਾਹਿਬ ਪ੍ਰਧਾਨ ਸਾਹਿਬ ਜੇ ਪੈਰਵਾਈ ਕਰਨੀ ਹੈ ਤਾਂ ਫਿਰ ਇੱਥੇ ਇਕੱਲਾ ਕੋਟਨਾ ਜ਼ਿੰਮੇਵਾਰ ਨਹੀਂ ਇਕੱਲਾ ਸੈਣੀ ਜ਼ਿੰਮੇਵਾਰ ਨਹੀਂ ਇਕੱਲਾ ਕੋ ਗਰਮੀਤ ਵਰਗਾ ਜ਼ਿੰਮੇਵਾਰ ਨਹੀਂ ਇਥੇ ਜ਼ਿੰਮੇਵਾਰ ਤੁਹਾਡਾ ਆਕਾ ਉਹ ਜਿਹੜਾ ਜਾ ਚੁੱਕਿਆ ਪ੍ਰਕਾਸ਼ੋਂ ਬਾਦਲ ਤੇ ਜਿਹੜਾ ਇਹਨਾਂ ਦਾ ਪੂਰਾ ਟੱਪਰ ਹੈ ਉਹ ਵੀ ਜ਼ਿੰਮੇਵਾਰ ਆ। ਦੇਖੋ ਇਹ ਗੱਲਾਂ ਅੱਜ ਲੋਕ ਸੋਚਦੇ ਹੋਣੇ ਆ ਉਹਦਾ ਜੀ ਮਰ ਗਿਆ ਜੀ ਇਹਦੇ ਨਾਲ ਕੀ ਹੋ ਜੂਗਾ ਜੀ ਅੱਜ ਜੇ ਦੋਸ਼ੀ ਵੀ ਠਾਰਾ ਦੇਣਗੇ। ਠੀਕ ਹੈ। ਪਰ ਇਤਿਹਾਸਕ ਦੇ ਤੌਰ ਦੇ ਉੱਤੇ ਇਤਿਹਾਸ ਦੇ ਤੌਰ ਦੇ ਉੱਤੇ ਗੱਲਾਂ ਯਾਦ ਰਹਿੰਦੀਆਂ ਨੇ, ਇਹ ਲਿਖੀਆਂ ਜਾਂਦੀਆਂ ਨੇ ਗੱਲਾਂ। ਇਤਿਹਾਸ ਲਿਖਿਆ ਜਾਂਦਾ ਕਿ ਕਿਹੜੇ ਬੰਦੇ ਨੇ ਆਜਾਬਨ ਰੈਣੂ ਮਹਤ ਨੂੰ ਯਾਦ ਨਹੀਂ ਕਰਦੇ। ਕਿੰਨੇ ਗਦਾਰ ਹੋਏ ਉਹਨਾਂ ਨੂੰ ਯਾਦ ਨਹੀਂ ਕਰਦੇ। ਕਿਨੇ ਸੂਰਮੇ ਉਹਨਾਂ ਨੂੰ ਯਾਦ ਨਹੀਂ ਕਰਦੇ ਇਤਿਹਾਸ 'ਚ ਲਿਖਿਆ ਗਿਆ ਨਾ ਤੁਸੀਂ ਕਰਕੇ ਮੈਂ ਇੱਕ ਅਪੀਲ ਉਹਨਾਂ ਭਰਾਵਾਂ ਨੂੰ ਕਰਦਾ ਹਾਂ ਉਹਨਾਂ ਸੱਜਣਾਂ ਨੂੰ ਕਰਦਾ ਕਿ ਸੱਜਣ ਮੇਰੇ ਨਾਲ ਜਦੋਂ ਬੈਠਦੇ ਆਂ ਕਿਤੇ ਗੱਲਬਾਤ ਕਰਦੇ ਆ ਉਹ ਬਾਦਲਾਂ ਦੇ ਨਾਲ ਵੀ ਹੈਗੇ ਆ ਮੇਰੇ ਨਾਲ ਮਤਰਾਈ ਵੀ ਹੈਗੀ ਹੈ ਕਿ ਜਦੋਂ ਕੋਈ ਵਿਆਹ ਸ਼ਾਦੀ 'ਚ ਇਕੱਠੇ ਹੋ ਜਾਈਦਾ ਕੋਈ ਭੋਗ ਤੇ ਇਕੱਠੇ ਹੋ ਜਾਈਦਾ ਤਾਂ ਉਹ ਕਹਨੇ ਬਈ ਯਾਰ ਕੀ ਮਾੜਾ ਕਰਤਾ ਤਰਾ ਸ਼੍ਰੋਮਣੀ ਅਕਾਲੀ ਦਲ ਨੇ ਕੀ ਮਾੜਾ ਕਰਤਾ ਤਰਾ ਬਾਦਲਾ ਨੇ ਤੂੰ ਕਿਉਂ ਇੰਨਾ ਖਲਾਫ ਬੋਲਦਾ ਮੈਂ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਨਾ ਯਾਰ ਯਾਰ ਸਾਡੀ ਅੰਦਰੋਂ ਰੂਹ ਨਹੀਂ ਕੰਮਦੀ ਮੈਂ ਕਹਿੰਦਾ ਬੰਦਾ ਯਾਰ ਖੂਨ ਦੇ ਅਥਰੂ ਰੋਂਦਾ ਇੰਨੀ ਇੰਨੀਆਂ ਘਟਨਾਵਾਂ ਸੁਣ ਕੇ ਤਾਂ ਯਾਰ ਉਹ ਕਿਹਦੀ ਖਾਤਰ ਯਾਰ ਉਹ ਇੰਨਾ ਕੁਝ ਪਰਿਵਾਰਾਂ ਦੇ ਪਰਿਵਾਰ ਕਰਵਾਨ ਕਰ ਗਏ ਕਿਹਦੀ ਖਾਤਰ ਐਡਾ ਡਾ ਜ਼ੁਲਮ ਸਹਿ ਕੇ ਯਾਰ ਬੰਦੇ ਸੀ ਤੱਕ ਨਹੀਂ ਕੀਤੀ ਯਾਰ ਜ਼ਿੰਦਗੀਆਂ ਲਾ ਗਏ ਯਾਰ ਕਿਹਦੀ ਖਾਤਰ ਯਾਰ ਸੋਚ ਕੇ ਦੇਖੋ ਕਿ ਕਿ ਮਾੜੀ ਜਿਹੀ ਚੁੰਨੀ ਵੜਦੇ ਨਾ ਕਿਸੇ ਪੱਖੀ ਚ ਕੋਈ ਬਾਹਮ ਰੋੜ ਲੇ ਤੇ ਬੰਦਰਾ ਡਾੜ ਨਿਕਲ ਜਾਂਦਾ ਐ ਇੰਨਾ ਅਧਨਾਤ ਛੱਡਦੇ ਯਾਰ ਛੱਡੇ ਪਾੜ ਅੱਖਾਂ ਕੱਢ ਯਾਰ ਟੋਟੇ ਟੋਟੇ ਕਰਕੇ ਵੜਦੇ ਯਾਰ ਬੰਦੇ ਜਿਹਦੀ ਖਾਤਰ ਹੋਇਆ ਯਾਰ ਉਹਦਾ ਜ਼ਿੰਮੇਵਾਰ ਕੌਣ ਆ ਯਾਰ ਤੁਸੀਂ ਹੱਦੇ ਵੀ ਯਾਰ ਤੁਹਾਨੂੰ ਮੈਂ ਕਹਣਾ ਮੈਂ ਕਹਿਣਾ ਨਹੀਂ ਚਾਹੁੰਦਾ ਤੁਸੀਂ ਮੇਰੇ ਭਰਾ ਹੋ ਪਰ ਆਪਣੇ ਆਪ ਦੇ ਸੋਚੋ ਯਾਰ ਕਿ ਸਾਡੀ ਅੰਦਰੋਂ ਯਾਰ ਸਾਨੂੰ ਜਮੇ ਸਾਡੀ ਆਤਮਾ ਜਮੇ ਮਰ ਚੁੱਕੀ ਆ ਬਿਲਕੁਲ ਵੀ ਸਾਨੂੰ ਅੰਦਰੋਂ ਸਾਡੀ ਜ਼ਮੀਰ ਨਹੀਂ ਐ ਲੰਤ ਪਾਉਂਦੀ ਵੀ ਯਾਰ ਅਸੀਂ ਕੀ ਕਰ ਰਹੇ ਹਾਂ ਕਿਹਦੇ ਨਾਲ ਤੋਰੇ ਫਿਰਦੇ ਹਾਂ ਅਸੀਂ ਅੱਜ ਵੀ ਯਾਰ ਅਸੀਂ ਉਹੀ ਕਹਿੰਦੇ ਆ ਬਾਦਲ ਜਿੰਦਾਬਾਦ ਕਿਹੜੀ ਗੱਲੋਂ ਯਾਰ ਦੱਸੋ ਜੇ ਅਸੀਂ ਗਲਤ ਤਾਂ ਤੁਹਾਨੂੰ ਸਾਨੂੰ ਜਿੱਥੇ ਮਰਜੀ ਕਟਹਿਰੇ 'ਚ ਖੜਾ ਕਰ ਲਓ ਜਿੱਥੇ ਮਰਜੀ ਚੌਂਚ 'ਚ ਖੜੇ ਕਰ ਲਓ ਭਾਵੇਂ ਸਿੱਤਰਾਂ ਦਾ ਹਾਰ ਗੱਲ 'ਚ ਪਾ ਦੋ ਤੁਸੀਂ ਗਲਤ ਬੋਲ ਰਹੇ ਹੋ ਕੀ ਅਸੀਂ ਗਲਤ ਬੋਲ ਰਹੇ ਹਾਂ ਕੀ ਜਿਹੜੀ ਮੈਂ ਗੱਲ ਸੁਣਾਈ ਹੈ ਗਲਤ ਹੈ ਕੀ ਇਹਦਾ ਬਾਦਲ ਜ਼ਿੰਮੇਵਾਰ ਨਹੀਂ ਹੈ ਜ਼ਿੰਮੇਵਾਰ ਹੈਗੀ ਕਾਂਗਰਸ ਬਿਲਕੁਲ ਹੈਗੀ ਆ ਗੁੱਚੜ ਬੰਤੇ ਯਾਰ ਕੇ ਜ਼ਿੰਮੇਵਾਰ ਆ ਪੂਰੀਓ ਉੱਤਰ ਜ਼ਿੰਮੇਵਾਰ ਅਦਿਵਾ ਠੀਕ ਕਾਂਗਰਸ ਵਾਲੇ ਪਰ ਇਹ ਤਾਂ ਸਾਡਾ ਆਪਣਾ ਸੀ ਆ ਇਹ ਤਾਂ ਪੰਥ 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 ਕਹਿ ਕੇ ਸਾਨੂੰ ਲੋਕਾਂ ਨੇ ਸਾਡੇ ਵੋਟਾਂ ਪਾਉਂਦੇ ਰਹੇ ਆ ਸਾਡਾ ਪੁੱਛਦੇ ਨਹੀਂ ਸੀ ਇੱਕੋ ਹੀ ਗੱਲ ਸਾਡੇ ਪਿੰਡਾਂ ਦੇ ਬਾਪੂ ਕਹਿੰਦੇ ਹੁੰਦੇ ਸੀ ਯਾਰ ਸਾਡੀਆਂ ਮਾਮਾਂ ਕਹਿੰਦੀਆਂ ਹੁੰਦੀਆਂ ਸੀ ਨਾ ਭਾਈ ਪੰਥ ਤੋਂ ਬਿਨਾ ਵੋਟ ਨਹੀਂ ਪਾਉਣੀ ਤੱਕੜੀ ਤੋਂ ਪਾਸੇ ਵੋਟ ਨਹੀਂ ਪਾਉਣੀ ਇਹਦਾ ਪੰਥ ਮੰਗਰਾ ਇਹਦਾ ਤੱਕੜੀ ਮੰਗਰਾ ਉਹ ਕਿਹੜਾ ਪੰਥ ਯਾਰ ਕਿਹੜੀ ਤੱਕੜੀ ਯਾਰ ਐਡਾ ਵੱਡਾ ਧੋਖਾ ਯਾਰ ਸਿਰਫ ਤੇ ਸਿਰਫ ਆਪਣੀ ਕੁਰਸੀ ਬਚਾਉਣ ਖਾਤਰ ਮੁੱਖ ਮੰਤਰੀ ਬਣਨ ਖਾਤਰ ਕੀ ਲੈ ਗਿਆ ਅੱਜ ਬਦਲ ਨਾਲ ਸਾਡਾ ਕੀ ਲੈ ਗਿਆ ਬਈ ਕੋ ਲੈ ਗਿਆ ਆ ਲਾਹਣਤਾਂ ਲੈ ਕੇ ਗਿਆ ਜਦੋਂ ਹੁਣ ਵੀ ਪੈਰਿਆਂ ਮਰੇ ਨੇ ਪਰ ਅੱਜ ਵੀ ਆਪਾਂ ਨਾਲ ਆ ਯਾਰ ਸੋਚੋ ਯਾਰ ਕੋਈ ਨਿੱਜੀ ਮਫਾਤਾਂ ਦੇ ਕਰਕੇ ਕੋਈ ਨਿੱਜੀ ਹਿੱਤਾਂ ਦੇ ਕਰਕੇ ਕੋਈ ਛੋਟੇ ਮੋਟੇ ਲਾਜਾਂ ਦੇ ਕਰਕੇ ਜਿਹੜੇ ਸਾਡੀ ਖਾਤਰ ਇੰਨੀਆਂ ਕੁਰਬਾਨੀਆਂ ਕਰਕੇ ਜਾਨਾਂ ਦੇਗੇ ਖੂਨ ਬਹਾ ਗਿਆ ਆਪਣਾ ਇੰਨਾ ਤਸ਼ੱਦਦ ਚੱਲ ਗਿਆ ਇੰਨਾ ਜ਼ੁਲਮ ਚੱਲ ਗਿਆ ਕਟੂਨਾਂ ਵਾਲੀ ਸੋਚ ਰੋ ਯਾਰ ਅਗਲੀ ਗੱਲ ਮੈਂ ਖੋਰ ਜਿਹੜੀ ਖਾਸ ਤੌਰ ਤੇ ਧਿਆਨ ਟਿ ਲਿਆਉਣਾ ਚਾਹਣਾ ਕਿ ਇੱਕ ਗੱਲ ਹੋਰ ਖਿਆਲ ਰੱਖਿਓ ਕਿ ਐਸ ਸਮੇਂ ਹੁਣ ਜਿਹੜਾ ਪੂਰਸ ਸਟੇਟ